ਸਾਰਿਆਂ ਨੂੰ, ਸਾਡੇ ਕਿਚਨ ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਤੁਸੀਂ ਠੀਕ ਠਾਕ ਹੋਵੋਗੇ, ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਵੱਧ ਤੋਂ ਵੱਧ ਪਾਣੀ ਪੀਣਾ ਤੇ ਗਰਮੀ ਤੋਂ ਬਚ ਕੇ ਰਹਿਣਾ, ਬਹੁਤ ਜ਼ਿਆਦਾ ਗਰਮੀ ਪੈਂਦੀ ਹੈ। ਆਪਾਂ ਜੀ ਘਰ ਵਿੱਚ ਸੌਂਫ ਬੀਜੀ ਸੀ, ਉਹ ਆਪਾਂ ਮੈਨੂੰ ਨਹੀਂ ਪਤਾ ਸੀ ਵੀ ਇਹ ਹਰੀ ਹੋਈ ਸੀਗੀ। ਮੈਂ ਮੰਮੀ ਕੋਲੇ ਫੋਨ ਕੀਤਾ, ਮੰਮੀ ਸਾਡੇ ਘਰੇ ਮੈਂ ਇੱਕ ਬੂਟਾ ਸੌਂਫ ਦਾ ਹੋ ਗਿਆ, ਉਹ ਹਰੀ ਰਹਿੰਦਾ ਹੈਗਾ। ਮੰਮੀ ਕਹਿੰਦੀ ਪੱਟ ਕੇ ਰੱਖ ਦੇ, ਸੁੱਕ ਜੂਗਾ। ਤਾਂ ਜੀ ਆਪਾਂ 2 ਕੁ ਦਿਨ ਹੋ ਗਏ ਜੀ, ਆਪਾਂ ਪੱਟ ਕੇ ਨਾ ਰੱਖਤਾ ਸੀ ਤੇ ਉਦੋਂ ਬਾਅਦ ਇਹ ਸੁੱਕ ਗਿਆ। ਦੇਖੋ ਤੁਸੀਂ, ਸੌਂਫ ਬਹੁਤ ਵਧੀਆ ਬਣ ਗਈ। ਮੇਰੇ ਨਾਲੋਂ ਜ਼ਿਆਦਾ ਨਾ, ਮੈਂ ਕੀ ਕੀਤਾ, ਜਦੋਂ ਸੌਂਫ ਆਪਾਂ ਪੱਟ ਕੇ ਰੱਖਤੀ ਤੇ ਸਾਡੇ ਘਰ ਵਿੱਚ ਨਾ ਕੀੜਿਆਂ ਦਾ ਭੌਣ ਆਉਂਦਾ, ਮੇਰੇ ਨਾਲੋਂ ਜ਼ਿਆਦਾ ਕਾਹਲੇ ਉਹ ਸੀ। ਮੈਨੂੰ ਪਤਾ ਵੀ ਕੀੜੇ ਇਹਨੂੰ ਚੱਕ ਕੇ ਛੇਤੀ ਛੇਤੀ ਚੱਕ ਕੇ ਲੈ ਜਾਣਗੇ। ਮੈਂ ਇੱਕ ਪਾਸੇ ਗੱਟੇ ਤੇ ਰੱਖ ਦਿੱਤੀ। ਜਦੋਂ ਮੈਂ ਰੋਟੀ ਬਣਾ ਕੇ ਉੱਠੀ ਤੇ ਅੱਧੀ ਤਾਂ ਕੀੜੇ ਲੈ ਗਏ, ਮੈਥੋਂ ਜ਼ਿਆਦਾ ਕਾਹਲੀ ਸੀ, ਉਹਨਾਂ ਨੇ ਦਬਾ ਦਬ ਆਪਦੀ ਖੱਡ 'ਚ ਸ਼ੁਰੂ ਕਰਤੀ। ਜਿਵੇਂ ਰਾਤਾਂ ਚੱਲਦੀਆਂ ਨੇ ਨਾ, ਕੀੜਿਆਂ ਦੀਆਂ ਇਸ ਤਰ੍ਹਾਂ ਲਾਈਨਾਂ ਲੱਗ ਗਈਆਂ ਤੇ ਲੈ ਕੇ ਸਾਰੀ ਅੱਧੀ ਕੁ ਮੇਰੇ ਪੱਲੇ ਪੈ ਗਈ, ਅੱਧੀ ਕੁ ਉਹ ਲੈ ਗਏ। ਚਲੋ ਕੋਈ ਗੱਲ ਨਹੀਂ, ਜਿਹਦੇ ਕਰਮਾਂ 'ਚ ਹੁੰਦੀ ਆ ਉਹ ਨਾ ਚੀਜ਼ ਵਰਤ ਲੈਂਦਾ, ਖਾ ਲੈਂਦਾ, ਕੋਈ ਗੱਲ ਨਹੀਂ। ਕੀੜੇ ਵੀ ਆਪਣੇ ਹੈਗੇ ਮਿੱਤਰ, ਕਿਉਂਕਿ ਆਪਣੇ ਘਰੇ ਰਹਿੰਦੇ ਹੈਗੇ। ਚਲੋ ਜੀ, ਆਪਾਂ ਇਹਨੂੰ ਜਿੰਨੀ ਕੁ ਬਚੀ ਆ, ਆਪਾਂ ਪਾ ਲਈ। ਮੈਂ ਇਸ ਤਰ੍ਹਾਂ ਦੀ ਕੁੰਡੀ 'ਚ ਪਾ ਪਾ ਤੋੜ ਕੇ ਪਾਉਂਗੀ। ਤੁਹਾਨੂੰ ਆਪਾਂ ਦੱਸਾਂਗੇ ਵੀ ਆਪਾਂ ਕਿਸ ਚੀਜ਼ ਖਾਤਰ ਇਹ ਵਰਤਾਂਗੇ। ਇਸ ਤਰ੍ਹਾਂ ਦੀ ਆਪਾਂ ਕੱਲੇ ਸੌਂਫ ਦੇ ਉਹ ਤੋੜਾਂਗੇ ਮੂਹਰੋਂ ਜਿਹੜੀ ਉੱਗੀ ਹੈਗੀ। ਸੌਂਫ ਦਾ ਇਹ 'ਚ ਬਹੁਤ ਜ਼ਿਆਦਾ ਭਰੇ ਹੋਏ ਬੂਟੇ ਸੀ ਤੇ ਮੈਂ ਤੁਹਾਨੂੰ ਦੱਸਾਂ, ਸਵੇਰ ਦਾ ਟਾਈਮ ਸੀ, 6 ਕੁ ਵਜੇ ਦਾ, ਮੈਂ ਉਦੋਂ ਪਾਣੀ ਪੌਦਿਆਂ ਨੂੰ ਲਾਉਂਦੀ ਸੀ। ਮੈਨੂੰ ਲੱਗੀ ਮੈਂ ਆਪਾਂ ਵੀ ਪੱਟ ਕੇ ਇਹਨੂੰ ਇੱਕ ਪਾਸੇ ਸੁਕਾ ਲਈਏ। ਉਦੋਂ ਬਾਅਦ 9 ਕੁ ਦਾ ਟਾਈਮ ਸੀ ਜਦੋਂ ਮੈਂ ਦੁਬਾਰੇ ਗਈ ਹਾਂ ਤੇ ਕੀੜੇ ਮੇਰੇ ਜਾਂਦੀ ਨੂੰ ਬੂਟੇ ਨੂੰ ਖਾਲੀ ਕਰਤਾ ਸੀ। ਉਦੋਂ ਬਾਅਦ ਕੱਪੜੇ ਤਾਰ ਤੇ ਟੰਗਤਾ ਇਹਨੂੰ ਡਾਲ ਨੂੰ, ਮੈਂ ਕਿਹਾ ਸੁੱਕੀ ਜਾਊਗਾ ਵੀ ਕੀੜੇ ਉੱਪਰ ਤਾਂ ਨਹੀਂ ਚੜ੍ਹ ਜਾਣਗੇ। ਕੀੜੇ ਦਾ ਭੌਣ ਇੱਥੇ ਪੁਰਾਣਾ ਜਾਂਦਾ ਨਹੀਂ। ਜੇ ਤੁਹਾਨੂੰ ਕੋਈ ਪਤਾ ਹੋਊ, ਕੋਈ ਹੱਲ ਹੋਊ ਤਾਂ ਦੱਸ ਦਿਓ ਵੀ ਕਿੱਦਾਂ ਇਹ ਘਰੋਂ ਜਾਣਗੇ। ਊਂ ਤਾਂ ਚੱਲ ਕੁਛ ਵੀ ਨਹੀਂ ਕਹਿੰਦੇ, ਗੱਲ ਕਰਾਂ ਵੀ ਕੀੜੇ ਜਦੋਂ ਕੋਈ ਅਸੀਂ ਪੀਣਾ ਕਰਦੇ ਹਾਂ ਉਦੋਂ ਬਹੁਤ ਪ੍ਰੋਬਲਮ ਆਉਂਦੀ ਹੈ। ਕਣਕ ਧੋਣੇ ਤਾਂ ਕੀੜੇ ਹੀ ਕੀੜੇ ਹੋ ਜਾਂਦੇ, ਇਹਨਾਂ ਨੂੰ ਪਤਾ ਨਹੀਂ ਕਿੱਥੋਂ ਵਾਸ਼ਨਾ ਆ ਜਾਂਦੀ ਹੈ ਚੀਜ਼ ਬਾਰੇ। ਮੋਟੇ ਮੋਟੇ ਕੀੜੇ ਆ ਵੱਡੇ ਵੱਡੇ। ਇੱਕ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਜੀ, ਇੱਕ ਭੈਣ ਦਾ ਕਮੈਂਟ ਆਇਆ ਸੀ, ਸਿਮਰਨ ਦਾ ਨਾਂ, ਅੱਗੇ ਦਾ ਮੈਨੂੰ ਪਤਾ ਨਹੀਂ ਕੀ ਕੁਛ ਲੱਗਦਾ। ਉਹ ਕਹਿੰਦੀ ਮੈਂ ਨਾ ਦਾਲ ਦਾ ਵਲੌਗ ਪਾਇਆ ਸੀਗਾ, ਚਣਿਆਂ ਦੀ ਦਾਲ ਦਾ, ਛੋਲਿਆਂ ਦੀ ਦਾਲ ਸੀਗੀ ਦਲੀ ਹੋਈ। ਕਈ ਤਾਂ ਮਾਂਹ ਛੋਲੇ ਵੀ ਕਰ ਲੈਂਦੇ ਹੈਗੇ ਤੇ ਕਈ ਬਣਾ ਲੈਂਦੇ ਆ ਜੀ ਕੱਲੇ ਛੋਲੇ, ਪਰ ਕਈਆਂ ਨੂੰ ਨਹੀਂ ਪਤਾ ਵੀ ਇਹ 'ਚ ਕੱਦੂ ਵੀ ਪੈਂਦਾ ਜਾਂ ਟਿੰਡਵਾਂ ਵੀ ਪੈ ਜਾਂਦੀਆਂ, ਜਿਹਨੂੰ ਆਪਾਂ ਟਿੰਡੋ ਬੋਲਦੇ ਆ, ਤੇ ਭਰ ਕੇ ਬਣਾਉਣੇ ਹੁੰਦੇ ਆ, ਉਹ ਵੀ ਪੈ ਜਾਂਦੀਆਂ ਤੇ ਕੱਦੂ ਵੀ ਪੈਂਦਾ। ਕਈ ਥਾਵੇਂ ਇਹ ਨਹੀਂ ਵੀ ਪਾਉਂਦੇ। ਤੇ ਇਹ ਉਹ ਭੈਣ ਨੇ ਕਮੈਂਟ ਭੇਜਿਆ ਸਿਮਰਨ ਨੇ, ਕਹਿੰਦੀ ਇਹ 'ਚ ਕੀ ਖਾਸ ਸੀ? ਖਾਸ ਤਾਂ ਜੀ ਕੁਛ ਵੀ ਨਹੀਂ ਹੁੰਦਾ, ਬਣਾਉਣ ਵਾਲੇ ਨੂੰ ਕੋਈ ਖਾਸ ਨਹੀਂ ਹੁੰਦਾ। ਮੈਂ ਨਹੀਂ ਕਹਿੰਦੀ ਵੀ ਇਹ 'ਚ ਅਸੀਂ ਕੁਛ ਖਾਸ ਪਾਉਂਦੇ ਆ, ਪਰ ਮੈਂ ਇਹ ਸਾਰਾ ਕਲਚਰ ਜਿਵੇਂ ਅਸੀਂ ਦਿਖਾਉਣੇ ਆ, ਮੈਂ ਕਾਹਦੀ ਸਬਜ਼ੀ ਬਣਾਉਣੀ ਆ, ਕਾਹਦਾ ਕੁਛ ਬਣਾਉਣੀ ਆ, ਸਾਰਾ ਰੂਟੀਨ ਤੁਹਾਡੇ ਨਾਲ ਸ਼ੇਅਰ ਕਰਦੀ ਆਂਗੀ। ਜਿਹਨੂੰ ਨਹੀਂ ਆਉਂਦਾ ਉਹਨੂੰ ਖਾਸ ਬਣ ਜਾਂਦਾ ਜੀ, ਜਿਹਨੂੰ ਆਉਂਦਾ ਉਹਦੇ ਲਈ ਕੋਈ ਖਾਸ ਨਹੀਂ ਹੁੰਦਾ ਗਾ।
ਇੱਕ ਭੈਣ ਨੇ ਹੋਰ ਭੇਜਿਆ ਸੀ ਕਮੈਂਟ, ਉਹਨਾਂ ਨੂੰ ਵਧੀਆ ਲੱਗੀ ਵੀਡੀਓ। ਚਲੋ ਜੀ, ਇਹ ਤਾਂ ਆਪੋ ਆਪਣੀ ਸੋਚ ਹੁੰਦੀ ਹੈ, ਹਨਾ, ਕਿਵੇਂ ਕਿਹਨੂੰ ਕਮੈਂਟ ਕਿਵੇਂ ਭੇਜਣਾ, ਹਨਾ। ਚਲੋ ਉਹਦੀ ਮੈਨੂੰ ਕੋਈ ਗੁੱਸੇ ਵਾਲੀ ਗੱਲ ਨਹੀਂ ਵੀ ਉਹਨੂੰ ਸਾਨੂੰ ਕਮੈਂਟ ਭੇਜਿਆ, ਚਲ ਉਹਦੀ ਸੋਚ ਸੀਗੀ, ਜਿੰਨੇ ਕੁ ਬੰਦੇ ਦੀ ਸੋਚ ਹੁੰਦੀ ਆ ਉਹੋ ਜਿਹਾ ਕਮੈਂਟ ਭੇਜ ਦਿੰਦੇ ਆ। ਪਰ ਮੈਨੂੰ ਤਾਂ ਕੋਈ ਲੱਗਦਾ ਨਹੀਂ। ਪਰ ਮੈਂ ਇੱਕ ਗੱਲ ਦਾ ਧਿਆਨ ਦਿੰਦੀ ਆ ਵੀ ਅਗਲੇ ਜਿਹੜੀ ਪੀੜ੍ਹੀ ਹੁੰਦੀ ਆ ਉਹਨਾਂ ਨੂੰ ਨਹੀਂ ਪਤਾ, ਜਿਹੜੀਆਂ ਆਪਾਂ ਤੋਂ ਅੱਗੇ ਪੀੜ੍ਹੀ ਲੰਘੀ ਹੈਗੀ ਉਹਨਾਂ ਨੂੰ, ਉਹਨਾਂ ਬਾਰੇ ਆਪਾਂ ਨੂੰ ਨਹੀਂ ਇੰਨੀ ਜਾਣਕਾਰੀ, ਜਿਹੜੀਆਂ ਆਪਣੀਆਂ ਦਾਦੀਆਂ ਨੇ ਵਰਤ ਲਈ, ਕੋਈ ਵੀ ਚੀਜ਼ ਲਾ ਲਓ, ਜਿਹੜੀ ਆਪਾਂ ਵਰਤੀ ਜਾਂਦੇ ਉਹ ਬੱਚਿਆਂ ਨੂੰ ਨਹੀਂ ਪਤਾ। ਤੇ ਇਹ ਖਾਸ਼ ਹੀ ਹੁੰਦੀ ਹੈ ਜੀ ਜਿਹਨੂੰ ਨਹੀਂ ਆਉਂਦਾ, ਠੀਕ ਹੈ। ਪਰ ਮੈਨੂੰ ਤਾਂ ਕੋਈ ਗੁੱਸੇ ਵਾਲੀ ਗੱਲ ਨਹੀਂ ਵੀ ਤੁਸੀਂ ਕਮੈਂਟ ਭੇਜਿਆ, ਧੰਨਵਾਦ ਜੋ ਮੈਂ ਵੀ ਕਮੈਂਟ ਭੇਜਿਆ। ਕਹਿੰਦੇ ਹੁੰਦੇ ਹਾਥੀ ਦੇ ਮੂਹਰੇ ਤਾਂ ਬਹੁਤ ਬਹੁਤ ਚੀਜ਼ਾਂ ਆਉਂਦੀਆਂ ਹੈਗੀਆਂ, ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਉਹਨੇ ਆਪਣੀ ਚਾਲ ਚੱਲੀ ਜਾਣਾ। ਮੈਂ ਤਾਂ ਆਪਣੀ ਚਾਲ ਚੱਲੀ ਜਾਣਾ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਮੈਂਟ ਜਿਹੋ ਜਿਹਾ ਮਰਜ਼ੀ ਭੇਜੋ। ਕਿਉਂਕਿ ਮੈਂ ਜਦੋਂ ਬਲੌਗ ਪਾਉਣ ਲੱਗ ਗਈ, ਜੇ ਮੈਂ ਕਮੈਂਟਾਂ ਵੱਲ ਨਹੀਂ ਧਿਆਨ ਦਊਂਗੀ ਤਾਂ ਫਿਰ ਤਾਂ ਮੈਂ ਕੁਝ ਵੀ ਨਹੀਂ ਕਰ ਸਕਦੀ, ਠੀਕ ਹੈ ਨਾ। ਆਪਾਂ ਹਾਥੀ ਦੀ ਚਾਲ ਚੱਲਣਾ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਅੱਗੇ ਬੱਚਿਆਂ ਨੂੰ ਨਹੀਂ ਪਤਾ, ਕੋਈ ਵੀ ਚੀਜ਼ ਬਾਰੇ ਨਹੀਂ ਪਤਾ, ਕਿਉਂਕਿ ਪੜ੍ਹਾਈਆਂ ਹੁੰਦੀਆਂ, ਨਾਲ ਦੀ ਨਾਲ ਕੋਰਸ ਹੋਣੇ ਸ਼ੁਰੂ ਹੋ ਜਾਂਦੇ ਆ, ਤੇ ਇਸ ਕਰਕੇ ਵੀ ਕੋਈ ਆਪਾਂ ਨੂੰ ਇੰਨਾ ਪਤਾ ਨਹੀਂ ਲੱਗਦਾ। ਕਈ ਵਾਰ ਤਾਂ ਆਪਦੇ ਬੱਚਿਆਂ ਨੂੰ ਵੀ ਨਹੀਂ ਪਤਾ ਹੁੰਦਾ ਆਪਣੇ ਘਰ ਦੀ ਅੱਜ ਸਬਜ਼ੀ ਬਣਾਈ ਆ, ਕਿਵੇਂ ਬਣਾਈ ਆ, ਕਿਉਂਕਿ ਸਕੂਲੋਂ ਆਉਂਦੇ ਆ ਵਿਚਾਰੇ, ਟਿਊਸ਼ਨ, ਟਿਊਸ਼ਨ ਤੋਂ ਸਕੂਲ, ਉਹ ਤਾਂ ਬਣੀ ਚੀਜ਼ ਬਾਰੇ ਪਤਾ ਲੱਗਦਾ ਵੀ ਕੀ ਚੀਜ਼ ਆਪਣੇ ਬਣ ਗਈ। ਇਸ ਕਰਕੇ ਵੀ ਆਪਾਂ ਨੂੰ ਅੱਗੇ, ਕਿਉਂਕਿ ਜੀ ਮੋਬਾਇਲ ਨੇ ਸਾਰਾ ਕੁਝ ਸੌਖਾ ਕਰ ਰੱਖਿਆ ਹੈਗਾ। ਅੱਗੇ ਹੁੰਦਾ ਸੀ ਜਦੋਂ ਆਪਣੇ ਵਿਆਹ ਹੋਏ ਹੁੰਦੇ ਜਾਂ ਕਿਸੇ ਨੂੰ ਵੀ, ਕਈ ਵਾਰ ਮੈਂ ਆਪਣੀਆਂ ਸਹੇਲੀਆਂ ਤੋਂ ਗੱਲ ਸੁਣਦੀ ਆਈ ਹਾਂ, ਕਹਿੰਦੀ ਇੱਕ ਮੇਰੀ ਸਹੇਲੀ ਦੀ ਗੱਲ ਸੁਣੀ ਸੀ, ਉਹ ਕਹਿੰਦੀ ਮੇਰੀ ਸੱਸ ਨੇ ਕਹਿਤਾ ਸੀ ਕਿ ਪਕੌੜਿਆਂ ਵਾਲੀ ਕੜ੍ਹੀ ਬਣਾ ਦੇ। ਐ ਨਹੀਂ ਪਤਾ ਲੱਗਿਆ ਵੀ ਪਕੌੜੇ 'ਚ ਕੜ੍ਹੀ ਪਾਉਣੀ ਆ ਕਿ ਪਕੌੜੇ ਕੜ੍ਹੀ 'ਚ ਪਾਉਣੇ ਹੈਗੇ। ਕਹਿੰਦੀ ਕਿਉਂਕਿ ਮੈਂ ਪੜ੍ਹੀ ਸੀ, ਨਾਲ ਦੀ ਨਾਲ ਮੇਰਾ ਵਿਆਹ ਕਰਤਾ। ਇਸ ਗੱਲਾਂ ਤਾਈਓ ਧਿਆਨ ਦਿਆ ਕਰੋ ਮਾੜਾ ਜਿਹਾ ਵੀ ਉਹਦੇ ਲਈ ਖਾਸ਼ ਬਣ ਜਾਂਦੀ ਹੈ ਜਿਹਨੂੰ ਨਹੀਂ ਆਉਂਦਾ ਹੈਗਾ। ਮੈਨੂੰ ਕੋਈ ਐ ਨਹੀਂਗਾ। ਠੀਕ ਆ ਜੀ, ਧੰਨਵਾਦ। ਆਪਾਂ ਸਾਰੀ ਸੌਂਫ ਇਹ ਮੈਂ ਸਮਾਰ ਲਾਂ ਤੇ ਫਿਰ ਆਪਾਂ ਮਿਲਦੇ ਹਾਂ, ਠੀਕ ਆ। ਲਓ ਜੀ, ਆਪਣੀ ਇੰਨੀ ਸੌਂਫ ਨਿਕਲ ਆਈ, ਆਪਾਂ ਸਾਰੀ ਨਹੀਂ ਉਹ ਕਰਦੇ। ਦੇਖੋ ਕਿੰਨੀ ਸੋਹਣੀ ਮੋਟੀ ਮੋਟੀ ਹੋਈ ਆ। ਇਹ ਤਾਂ ਮੈਂ ਇੱਕ ਦਿਨ ਹੱਥ ਨੇ ਖਾਂਦੀ ਖਾਂਦੀ ਨੇ ਫੱਕਾ ਜਿਹਾ ਮਾਰਿਆ ਇਸ ਤਰ੍ਹਾਂ। ਉਦੋਂ ਬਾਅਦ ਜਿਹੜੇ ਦੋ ਕੁ ਦਾਣੇ ਸੀ ਮੇਰੇ ਹੱਥ 'ਚ, ਉਹ ਮੈਂ ਖਿਲਾਰ ਤੇ, ਤੇ ਆਪਣੇ ਬੂਝਾ ਇੱਕ ਬੂਟਾ ਹੋ ਗਿਆ ਸੀਗਾ, ਤੇ ਉਹ 'ਚੋਂ ਦੇਖ ਲਓ ਜੀ ਇੰਨੀ ਸਾਰੀ ਨਿਕਲ ਆਈ। ਚਲੋ ਜੀ, ਜਿਹੜੀ ਵੀ ਚੀਜ਼ ਆਪਾਂ ਬੀਜੀ ਕੰਮ ਤਾਂ ਆਈ। ਤੇ ਆਪਾਂ ਥੋੜ੍ਹੀ ਜਿਹੀ ਨਾ ਇੰਨੀ ਆਪਾਂ ਅੱਧੀ ਰੱਖ ਲਈ, ਅੱਧੀ ਡੱਬੀ 'ਚ ਕੱਢ ਲਈ ਅੱਡ। ਇਹਨੂੰ ਆਪਾਂ ਇਸ ਤਰ੍ਹਾਂ ਕੁੱਟ ਲਾਂਗੇ। ਜੇ ਤੁਹਾਡੇ ਕੋਲ ਮਿਕਸੀ ਵਾਲਾ ਜੱਗ ਵਿੱਚ, ਤੁਸੀਂ ਉਹਦੇ ਵਿੱਚ ਗ੍ਰਾਈਂਡ ਕਰਕੇ ਵੀ ਰੱਖ ਸਕਦੇ ਹੋ। ਇੱਕ ਪਾਊਡਰ ਜਿਹਾ ਬਣਾ ਲਾਂਗੇ ਆਪਾਂ।
ਚਲੋ ਜੀ, ਇਹਨੂੰ ਮੈਂ ਕੁੱਟ ਲਾਂ ਥੋੜ੍ਹੀ ਜਿਹੀ। ਜੀ ਆਪਾਂ ਸੌਂਫ ਲਈ ਕੁੱਟ, ਇੱਧਰ ਮੈਂ ਦੋ ਇਲਾਇਚੀਆਂ ਪਾਉਂਗੀ ਇਹਦੇ ਵਿੱਚ, ਇਸ ਤਰ੍ਹਾਂ ਦੀਆਂ ਦੋ ਇਲਾਇਚੀਆਂ ਜੀ ਹਰੀਆਂ। ਦੇਖੋ ਆਪਾਂ ਪੀਸ ਕੇ ਪਾਊਡਰ ਬਣਾ ਲਿਆ ਹੈ ਨਾ। ਆਪਾਂ ਇਲਾਇਚੀਆਂ ਦੇ ਬੀ ਪਾ ਦਿਆਂਗੇ। ਇਹਨੂੰ ਵੀ ਆਪਾਂ ਇਸ ਤਰ੍ਹਾਂ ਕੁੱਟ ਲਾਂਗੇ। ਦੇਸੀ ਜੀ ਚੀਜ਼ ਵਧੀਆ ਰਹਿੰਦੀ ਹੈ ਜੀ। ਤੁਸੀਂ ਇਹਨੂੰ ਚਾਹੇ ਤਾਂ ਰੋਟੀ ਖਾ ਕੇ ਵੀ ਖਾ ਸਕਦੇ ਹੋ ਚਮਚਾ, ਸਵੇਰੇ ਸ਼ਾਮ ਆਪਣੇ ਮੂੰਹ 'ਚੋਂ ਸਮੈਲ ਜੀ ਨਹੀਂ ਆਉਂਦੀ। ਕੋਈ ਵੀ ਚੀਜ਼ ਆਪਾਂ ਜੇ ਸਲਾਦ ਖਾਂਦੇ ਹਾਂ ਜਾਂ ਕੋਈ ਚੀਜ਼, ਤੇ ਜਦੋਂ ਆਪਾਂ ਨਿੰਬੂ ਪਾਣੀ ਬਣਾਉਂਦੇ ਆ, ਉਹ 'ਚ ਵੀ ਆਪਾਂ ਜੀ ਇਹ ਸ਼ਰਬਤ ਪਾਉਣ ਬਹੁਤ ਵਧੀਆ ਲੱਗਦਾ ਜੀ, ਠੰਡਾ, ਕਿਉਂ ਸੌਂਫ ਠੰਡੀ ਹੈ। ਇਹ ਲੈਤੀ ਹੈ ਜੀ ਮੈਂ ਮਿਸਰੀ ਧਾਗੇ ਵਾਲੀ। ਆਪਾਂ ਇਹਨੂੰ ਇਸ ਤਰ੍ਹਾਂ ਦੋ ਚਮਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਸੌਂਫ ਹੋ ਗਈ ਜੀ, ਮਿਸਰੀ ਹੋ ਗਈ ਤੇ ਇਲਾਇਚੀਆਂ ਹੋ ਗਈਆਂ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਪਾਊਡਰ ਬਣ ਗਿਆ। ਜਦੋਂ ਆਪਾਂ ਨਿੰਬੂ ਪਾਣੀ ਬਣਾਵਾਂਗੇ ਤਾਂ ਵੀ ਇਹ 'ਚ ਥੋੜ੍ਹਾ ਜਿਹਾ ਪਾ ਸਕਦੇ ਹਾਂ, ਬਹੁਤ ਹੀ ਵਧੀਆ ਲੱਗਦਾ, ਟੇਸਟ ਬਹੁਤ ਵਧੀਆ ਆਉਂਦਾ। ਤੇ ਜਦੋਂ ਆਪਾਂ ਰੋਟੀ ਖਾਇਆ ਕਰਾਂਗੇ ਤਾਂ ਵੀ ਬਹੁਤ ਵਧੀਆ ਲੱਗਦਾ ਜੀ। ਇਹਨੂੰ ਦੇਸੀ ਜਿਹਾ ਤਰੀਕਾ ਤੇ ਦੇਸੀ ਜਿਹੀ ਕੁੰਡੀ ਵਿੱਚ ਬਣਾਇਆ ਮੈਂ। ਤੁਹਾਨੂੰ ਪਤਾ ਜੀ, ਬਲੌਗ ਮੈਂ ਘਰ ਦੇ ਸਮਾਨ ਵਿੱਚ ਹੀ ਪਾਉਣੀ ਹੁੰਦੀ ਆ, ਵੀ ਜੋ ਆਪਣੇ ਕੰਮ ਵੀ ਆ ਜੇ ਤੇ ਖਾਣ ਲਈ ਵੀ ਬਹੁਤ ਵਧੀਆ ਹੁੰਦਾ ਜੀ, ਬੱਚਿਆਂ ਨੂੰ ਦਿਓ, ਵੱਡਿਆਂ ਨੂੰ ਦਿਓ, ਛੋਟਿਆਂ ਨੂੰ ਦਿਓ। ਆਪਾਂ ਇਸ ਤਰ੍ਹਾਂ ਦੀ ਇੱਕ ਡੱਬੀ ਲੈ ਲਈ, ਮੈਂ ਇੱਕ ਚਮਚੇ ਦੀ ਮਦਦ ਨਾਲ ਕੱਢੂੰਗੀ। ਘਰ ਵਿੱਚ ਇਹੋ ਜਿਹੀਆਂ ਚੀਜ਼ਾਂ ਲਾ ਕੇ ਰੱਖਣੀਆਂ ਚਾਹੀਦੀਆਂ। ਸੌਂਫ ਇਹ ਸਰਦੀਆਂ ਵਿੱਚ ਹੁੰਦੀ ਹੁੰਦੀ ਹੈ, ਹੁਣ ਗਾਹਾਂ ਨੂੰ ਆਪਾਂ ਨੂੰ ਮੈਨੂੰ ਪਤਾ ਲੱਗ ਗਿਆ, ਆਪਾਂ ਵਾਧੂ ਬੀਜ ਲਿਆ ਕਰਾਂਗੇ। ਲਓ ਜੀ, ਵਿੱਚ ਆਪਾਂ ਰੱਖ ਦਾਂਗੇ ਛੋਟਾ ਜਿਹਾ ਚਮਚ ਡੱਬੀ ਦੇ, ਤੇ ਬਹੁਤ ਹੀ ਵਧੀਆ ਲੱਗਦੇ ਆ ਜੀ। ਰੋਟੀ ਖਾ ਕੇ ਸ਼ਾਮ ਸਵੇਰੇ ਲਓ ਤੇ ਬਹੁਤ ਹੀ ਵਧੀਆ ਟੇਸਟ ਆਊਗਾ, ਨਾਲੇ ਹਾਜ਼ਮਦਾਰ ਬਣੂਗਾ। ਤੇ ਨਿੰਬੂ ਪਾਣੀ ਬਣਾਵਾਂਗੇ ਤਾਂ ਵੀ ਇਹਨੂੰ ਵਿੱਚ ਆਪਾਂ ਇੱਕ ਚਮਚ ਪਾ ਸਕਦੇ ਹਾਂ। ਬਲੌਗ ਵਧੀਆ ਲੱਗਿਆ ਤਾਂ like share ਜ਼ਰੂਰ ਕਰਨਾ, ਕਮੈਂਟ ਕਰਨਾ। ਕਮੈਂਟ ਤੁਸੀਂ ਦੇਖ ਸਕਦੇ ਹੋ। ਤੇ ਜਿਨ੍ਹਾਂ ਨੂੰ ਪਤਾ ਜੀ ਬਣਾ ਲਿਓ, ਜਿਨ੍ਹਾਂ ਨੂੰ ਨਹੀਂ ਪਤਾ ਤਾਂ ਵੀ ਬਣਾ ਲਿਓ, ਜਿਨ੍ਹਾਂ ਨੂੰ ਪਤਾ ਹੈਗਾ ਤਾਂ ਵੀ ਬਣਾ ਲਿਓ। ਆਪਾਂ ਬਲੌਗ ਪਾਇਆ ਹੈਗਾ ਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ